ਜਿਵੇਂ ਜਿਹੜਾ ਸੁਨਿਆਰਾ ਹਾਰ ਬਣਾਉਂਦਾ ਹੈ ਨਾ, ਤੇ ਜਦੋਂ ਇੱਕ ਸਪੇਸ ਦਿੱਤੀ ਹੁੰਦੀ ਸੋਨੇ ਦੇ ਹਾਰ ਵਿੱਚ, ਉਹ ਜਿਹੜਾ ਨਗ ਜੇ ਉਹਦੇ ਵਿੱਚ ਪੂਰਾ ਫਿੱਟ ਕਰ ਦੇਣਾ ਤੇ ਉਹ ਹਾਰ ਬੜਾ ਵਧੀਆ ਵਿਕਦਾ। ਤੇ ਜੇ ਉਹ ਉਹ ਜਿਹੜੀ ਸਪੇਸ ਦਿੱਤੀ ਉਹ ਤੋਂ ਅੱਗੇ ਪਿੱਛੇ ਨਗ ਜੜ ਦੇ, ਉਹ ਹਾਰ ਲੋਕਾਂ ਨੇ ਖਰੀਦਣਾ, ਇਹਨਾਂ ਕਹਿਣਾ ਜੀ ਗਾਂਹ ਪਿਛਾਂਹ ਨਗ। ਤੁਸੀਂ ਆਪ ਦੇਖ ਲਓ, ਤੁਸੀਂ ਆਰਟੀਫਿਸ਼ੀਅਲ ਕੋਈ ਚੀਜ਼ ਲੈਣ ਜਾਂਦੇ ਨਾ, ਨਗ ਜਿਹੜਾ ਉਹ ਛੇਕ ਦੇ ਅੱਗੇ ਪਿੱਛੇ ਉਹ ਤੁਸੀਂ ਨਹੀਂ ਲਓਗੇ, ਕਹਿੰਦੇ ਨਗ ਫਿੱਟ ਨਹੀਂ। ਗੁਰੂ ਜੀ ਕਹਿੰਦੇ ਤਾਂ ਤੁਹਾਨੂੰ ਪਰਮਾਤਮਾ ਬਣਾ ਅਪਣਾਉਂਦਾ ਨਹੀਂ ਪਿਆ, ਤਾਂ ਉਹ ਤੁਹਾਨੂੰ ਖਰੀਦਦਾ ਨਹੀਂ ਪਿਆ, ਕਿਉਂਕਿ ਤੁਸੀਂ ਕਦੀ ਸ਼ਬਦ ਜਿਹੜੇ ਆ ਨਾ, ਇਹ ਜਿਹੜਾ ਸਵਾਸ ਆ, ਇਹ ਹੀਰੇ, ਇਹ ਕਦੀ ਜੜੇ ਨਹੀਂ, ਕਦੀ ਪੂਰੇ ਫਿੱਟ ਨਹੀਂ ਜੜੇ, ਵਿੱਚ ਫੁਰਨਾ ਆ ਜਾਂਦਾ, ਕਦੀ ਨਗ ਇੱਧਰ ਹੋ ਜਾਂਦਾ, ਕਦੀ ਹੀਰੇ ਇੱਧਰ ਹੋ ਜਾਂਦੇ। ਜਦੋਂ ਪੂਰਾ ਧੁਨ ਵਿੱਚ ਧਿਆਨ ਹੋਏਗਾ ਨਾ, ਵਾਹਿਗੁਰੂ ਵਾਹਿਗੁਰੂ।